ਲਓ ਵੀ ਸੱਜਣੋ, ਇੱਕ ਨਾ ਵੈੜ ਲੈ ਕੇ ਆ ਗਿਆ ਪਿੰਡ ਹਕੂਮਤ ਸਿੰਘ ਵਾਲੇ ਦੇ ਵਿੱਚੋਂ, ਉਹਦੇ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਹਕੂਮਤ ਸਿੰਘ ਵਾਲਾ, ਤੇ ਬਲਕਾਰ ਬਾਈ ਦੇ ਕੋਲੇ ਨਾ ਇਹ ਗਾਂ ਆ ਮਿੱਤਰੋ। ਵੈੜ ਆ ਜਿਹੜੀ ਇਹ ਕਨਫਰਮ ਨਹੀਂ ਕੀਤਾ ਮੈਂ, ਬਾਈ ਕੰਮ ਤੇ ਸੀਗਾ ਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਪਹਿਲਾ ਸੂਆ ਜਾਂ ਦੂਜਾ, ਪਰ ਇੰਨਾ ਹੈਗਾ ਵੀ ਗੱਭਣ ਇਹ 3 ਮਹੀਨਿਆਂ ਦੀ ਚੈੱਕ ਪਾਸ ਆ। ਵੀ ਮੰਨ ਲਾ ਹੁਣ ਬਰੀਕੀ ਬਰੂਕੀ ਬੜੀ ਚੰਗੀ ਆ ਕਰਮ ਵਾਲੀ ਦੇ ਵਿੱਚ ਯਾਰ, ਤੇ ਵੱਡੀ ਗੱਲ ਇਹ ਆ ਵੀ ਬਾਈ ਸਾਨੂੰ ਥੱਲੋਂ ਥੱਲੋਂ ਵੀ ਬਹੁਤ ਚੰਗੀ ਆ। ਰੇਟ ਆ ਜਿਹੜਾ ਉਹ ਬਾਈ ਨੇ ਕੀਤਾ ਇਹਦਾ 20,000 ਰੁਪਈਆ, ਸਿਰਫ 3 ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ। ਫਿਰ ਬਈ ਮਾੜੀ ਵੀ ਨਹੀਂ ਕਿਸੇ ਨੂੰ ਜੇ ਸੋਚੀਏ ਤਾਂ ਵੱਛੀ ਰੱਖਣ ਨਾਲ ਤਾਂ ਚੰਗੀ ਆ। ਜੇ ਆਪਾਂ ਜਰਸਣ ਵੱਛੀ ਲੈਂਦੇ ਆ ਤੇ ਉਹ 10-15 ਹਜ਼ਾਰ ਤੋਂ ਘੱਟ ਤਾਂ ਉਹ ਵੀ ਨਹੀਂ ਆਉਂਦੀ ਯਾਰ। ਇਹਦਾ ਫਿਰ ਗੱਭਣ ਆ, ਚੈੱਕ ਪਾਸ ਆ, ਬਾਕੀ ਇਹ ਢਾਈਆਂ ਤਿੰਨਾਂ ਮਹੀਨਿਆਂ ਦੀ ਗੱਭਣ ਆ ਹੁਣ, ਤਿੰਨਾਂ ਦੀ ਸੌਰੀ, ਤੇ ਤਿੰਨਾਂ ਤੋਂ ਬਾਅਦ ਤੂੰ ਸਿਆਲ ਚ ਆ ਜਾਣਾ, ਇਹਨੇ ਰੁੱਤ ਵੀ ਬਹੁਤ ਸੋਹਣੀ ਜੇ ਤਿਆਰ ਹੋਣਾ। ਤੇ ਗੋਲ ਮਟੋਲ ਵੈੜ ਆ, ਮੰਨ ਲਾ ਜਰਸੀ ਵਾਲਾ ਪੱਖ ਜ਼ਿਆਦਾ ਵਾ ਇਹਦੇ ਵਿੱਚ, ਵੀ ਪਿਓਰ ਵੀ ਨਹੀਂ ਕਹਿ ਸਕਦੇ ਤੇ ਕ੍ਰਾਸ ਵੀ ਨਹੀਂ ਕਹਿ ਸਕਦੇ, ਜਰਸੀ 70% ਹੋਊਗੀ ਇਹ ਲਾਜ਼ਮੀ ਮਿੱਤਰੋ। ਜਿਵੇਂ ਝੋਲੀ ਆ ਮੰਨ ਲਾ ਵੀ ਚੰਗਾ ਲੇਵਾ ਤਿਆਰ ਕਰਦੀ ਹੋਊਗੀ, ਚੰਗੇ ਟਿਕਾਣੇ ਤੀਰ ਲਾਉਂਦੀ ਹੋਊਗੀ। ਬਾਹਲਾ ਨਹੀਂ ਨਾ, ਮੇਰਾ ਮਨ ਕਹਿੰਦਾ ਜਿਵੇਂ ਦੀ ਗਾਂ ਦੀ ਨਸਲ ਆ, ਜਿਵੇਂ ਦਾ ਗਾਂ ਦਾ ਢਾਂਚਾ ਵਾ, ਉਵੇਂ 13-14 ਕਿਲੋ ਦੁੱਧ ਮੰਨ ਲਾ ਖੁੱਲਾ ਡੁੱਲਾ ਦੇਈ ਜਾਊਗੀ। ਦੂਜਾ ਸੂਆ ਵੈੜ ਹੋਊਗੀ, ਕਿਉਂਕਿ ਪਹਿਲੇ ਸੂਏ ਝੋਲੀ ਨਹੀਂ ਇੰਨੀ ਕੱਢਣੀ ਸੀ 3 ਮਹੀਨਿਆਂ ਦੀ ਗੱਭਣ ਨੇ। ਦੂਜਾ ਸੂਆ ਹੋਊਗੀ ਬਾਈ, ਬਾਹਲੀ ਵੀ ਨਹੀਂ। ਤੇ ਬਾਕੀ ਵੈੜ ਚੰਗੀ ਆ, ਰੇਟ ਇਹਦਾ 20,000 ਆ, ਤੁਸੀਂ ਬਣਾਉਣੀ ਵਿਚਾਰਾ, ਤੁਹਾਡੇ ਘਰ ਦਾ ਬਣਨਾ ਸ਼ਿੰਗਾਰਾ। ਮੈਂ ਤਾਂ ਬਾਈ ਸਰਦਾ ਗਿੱਲ।